ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਕਿਤਾ ਕਹਿੰਦਾ 10000 ਰੁਪਏ ਭੇਜ ਦੋ ਕੋਈ ਰਸਤੇ ਚ ਅਲੀ ਦੱਬੀ ਪਊਗੀ ਤੇਹੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ ਪੈਨ ਕਾਰਡ ਤੇ ਆਪਣਾ ਡੇਰੀ ਫਾਰਮ ਦਾ ਲਾਇਸੈਂਸ ਭੇਜਿਆ ਹਾਂਜੀ ਇਤਾਂ ਤੁਹਾਨੂੰ ਸ਼ੱਕ ਨਾ ਸਕਣਾ ਹੋਵੇ ਤੇ ਅਹੀਂ ਉਹਦੇ ਯਕੀਨ ਕਰ ਲਿਆ ਤੇ ਅਸੀਂ 10000 ਰੁਪਏ ਭੇਜਤਾ ਪਰ ਤੋਂ ਉੱਪਰ ਪੈਸੇ ਪਹੁੰਚ ਗਏ 98000 ਤੇ ਫਿਰ ਵੀ 45000 ਮੰਗਣ ਡਿਆ ਫਿਰ ਅਸੀਂ ਰੁਕ ਗਏ ਅਸੀਂ ਕਿ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ ਤੁਸੀਂ ਕੀ ਕੰਮ ਕਰਦੇ ਅਹੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਆਨਲਾਈਨ ਹੋਈ 98000 ਰੁਪਏ ਦੀ ਠੱਗੀ ਆਨਲਾਈਨ ਧੋਖਾਧੜੀ ਦੇ ਮਾਮਲੇ ਦਿਨ ਪਾ ਦਿਨ ਵੱਧ ਰਹੇ ਨੇ ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਕਸਬਾ ਅਣਖੀ ਬাসী ਤੋਂ ਸਾਹਮਣੇ ਆਇਆ ਜਿੱਥੇ ਇੱਕ ਅੰਗਹੀਣ ਮਜ਼ਦੂਰ ਨੂੰ ਆਪਣੇ ਮੋਬਾਈਲ ਤੇ ਇਸ ਦੀ ਵੀਡੀਓ ਦੇਖ ਕੇ ਮੱਝ ਖਰੀਦਣੀ ਮਹਿੰਗੀ ਪੈ ਗਈ ਨੌਸਰਬਾਜ਼ ਠੱਗ ਨੇ ਰਾਜਸਥਾਨ ਤੋਂ ਹੋਣ ਦਾ ਬਹਾਨਾ ਲਾ ਕੇ ਮਜ਼ਦੂਰ ਨੂੰ ਮੱਝ ਦੀ ਵੀਡੀਓ ਦਿਖਾ ਕੇ ਉਸ ਦੇ ਬੈਂਕ ਖਾਤੇ ਵਿੱਚ 98000 ਰੁਪਏ ਜਮ੍ਹਾਂ ਕਰਵਾ ਲਏ ਜਾਣ ਕਰ ਦਿੰਦੇ ਹੋ ਤੋਂ ਖਾ ਤੁਹਾਡੀ ਦਾ ਸ਼ਿਕਾਰ ਹੋਏ ਰਾਮਪਾਲ ਨੇ ਦੱਸਿਆ ਕਿ ਉਹ ਮਜ਼ਦੂਰੀ ਕਰਦਾ ਤੇ ਅਪਾਹਜ ਹੈ ਕੁਝ ਦਿਨ ਪਹਿਲਾਂ ਮੋਬਾਈਲ ਤੇ ਮੱਝ ਦੀ ਵੀਡੀਓ ਦੇਖੀ ਜਦੋਂ ਮੈਂ ਵੀਡੀਓ ਦਿੱਤੀ ਜਦੋਂ ਮੈਂ ਵੀਡੀਓ ਦੇਖੀ ਤਾਂ ਫੋਨ ਨੰਬਰ ਤੇ ਫੋਨ ਕੀਤਾ ਉਕਤ ਵਿਅਕਤੀ ਨੇ ਆਪਣਾ ਨਾਮ ਮੈਨੂੰ ਜੱਟ ਦੱਸਿਆ ਤੇ ਕਿਹਾ ਮੈਂ ਰਾਜਸਥਾਨ ਦਾ ਰਹਿਣ ਵਾਲਾ ਤੇ ਮੱਝਾਂ ਦਾ ਕਾਰੋਬਾਰ ਕਰਦਾ ਮੈਂ ਉਸ ਤੇ ਵਿਸ਼ਵਾਸ ਕਰ ਲਿਆ ਤੇ ਗੁਲਾਬੋ ਨਾਮ ਦੀ ਮੱਝ ਦਾ ਸੌਦਾ 98000 ਰੁਪਏ 'ਚ ਤੈਅ ਕਰ ਦਿੱਤਾ ਇਸ ਦੇ ਨਾਲ ਹੀ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਠੱਗਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਅਜਿਹੇ ਠੱਗੀ ਕਿਸੇ ਹੋਰ ਗਰੀਬ ਨਾਲ ਨਾ ਵਾਪਰੇ। ਤੁਹਾਡਾ ਮੇਰਾ ਨਾਮ ਰਾਮਪਾਲ। ਰਾਮਪਾਲ ਕਿੱਥੋਂ ਰਹਿਣ ਵਾਲੇ ਹੋ? ਉੱਚੀ ਵਸੇ। ਅੱਛਾ ਕੀ ਤੁਹਾਡੇ ਨਾਲ ਜਿਹੜਾ ਠੱਗੀ ਹੋਈ ਹੈ ਇਹ ਕਿਸ ਤਰ੍ਹਾਂ ਹੋਈ? ਮੈਂ ਨਾ ਮੋਬਾਈਲ ਦੇ ਵਿੱਚ ਦੇਖੀ ਹੀ ਵੀਡੀਓ ਤੇ ਮੋਬਾਈਲ ਦੇ ਥਰੂ ਆਪਾਂ ਵੀ ਸਕਰੀਨ ਤੇ ਮੱਜਾ-ਮੁਜਾ ਦਿਖਾਈਆਂ ਉੱਤੇ ਨੰਬਰ ਲਾਵਟ ਹੈ। ਨੰਬਰ ਲਾ ਕੇ ਉਹਨਾਂ ਨੇ ਨਾਲ ਗੱਲ ਹੋਈ ਤੇ 70000 ਜਹ ਕਹਿੰਦੇ ਘਰ ਪਹੁੰਚ ਐ ਤੁਹਾਡੀ ਘਰ ਪਹੁੰਚਾ ਕੇ ਦਵਾਂਗੇ 70000 ਦੇ ਵਿੱਚ ਕਿੱਥੋਂ ਦਾ ਬੰਦਾ ਸੀ ਇਹ ਇਹ ਰਾਜਸਥਾਨ ਦਾ ਸੀਗਾ ਜੀ ਕੀ ਨਾਮ ਦੱਸਦਾ ਸੀ ਆਪਾਂ ਸੋਨੂ जाट ਕੀ ਹੋਇਆ ਉਸ ਤੋਂ ਬਾਅਦ ਤੇ ਉਹਦੇ ਬਾਅਦ ਅਹੀਂ ਉਹਨੂੰ ਕਿਹਾ ਠੀਕ ਐ ਕਰਦੇ ਤੇ ਦੂਜੇ ਦਿਨ ਉਹਨੇ ਫੋਨ ਕੀਤਾ ਕਹਿੰਦਾ 10000 ਰੁਪਏ ਭੇਜ ਦਿਓ ਕੋਈ ਰਸਤੇ 'ਚ ਅੜੀ ਦੱਬੀ ਪਹੂਗੀ ਤੇ ਅਹੀਂ ਉਸੇ ਨੰਬਰ ਤੇ ਉਹਨੇ ਆਧਾਰ ਕਾਰਡ ਪੈਨ ਕਾਰਡ ਤੇ ਆਪਣਾ ਡੇਰੀ ਫਾਰਮ ਦਾ ਲਾਇਸੈਂਸ ਭੇਜਿਆ ਉਹ ਅੱਛਾ ਉਸ ਬੰਦੇ ਨੇ ਹਾਂਜੀ ਜਿੱ ਤੱਕ ਤੁਹਾਨੂੰ ਸ਼ੱਕ ਨਾ ਹੋਵੇ ਸ਼ੱਕ ਨਾ ਹੋਵੇ ਤੇ ਅਹੀਂ ਉਹਦੇ ਯਕੀਨ ਕਰ ਲਿਆ ਤੇ ਅਸੀਂ 10000 ਰੁਪਇਆ ਭੇਜਤਾ 10000 ਭੇਜਣ ਦੇ ਬਾਅਦ ਫਿਰ ਕਹਿੰਦਾ 25500 ਰੁਪਇਆ ਭੇਜ ਦੋ 25500 ਭੇਜਿਆ ਫਿਰ ਕਹਿੰਦਾ ਅੱਗੇ ਨਾ ਉਹਦੇ ਬਜਰੰਗ ਦਾ ਲਾਲਿਆਂ ਨੇ ਸਾਨੂੰ ਫੜ ਲਿਆ ਤੇ ਉਥੋਂ ਪਰਮਿਸ਼ਨ ਲੈਣੀ ਪੈਣੀ ਆ 25500 ਹੋਰ ਭੇਜ ਦੋ ਤੇ 25500 ਹੋਰ ਭੇਜਤਾ ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਂਦੇ ਆ ਪਤਾ ਨਹੀਂ ਕੀ ਪੈਂਦੇ ਆ ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ ਜਲੰਧਰ ਆ ਕੇ ਉਹਨਾਂ ਨੇ ਫਿਰ 36999 ਰੁਪਇਆ ਮੰਗਾਇਆ ਉਹ ਵੀ ਅਸੀਂ ਭੇਜਤਾ ਜਦੋਂ 36999 ਰੁਪਇਆ ਭੇਜਿਆ ਉਹਦੇ ਬਾਅਦ ਫਿਰ ਅਸੀਂ ਜਦ ਸ਼ਾਮ ਪੈ ਗਈ ਫਿਰ ਪੁੱਛਿਆ ਉਹਨੂੰ ਕਿਉਂ ਜੀ ਸਾਡੀ ਆਈ ਨਹੀਂ ਮੱਜ ਅਜੇ ਤੱਕ ਤੇ ਕਹਿੰਦਾ 45000 ਹੋਰ ਭੇਜ ਦਿਓ ਮੈਂ ਕਿਹਾ 98000 ਰੁਪਇਆ ਤੇ ਪਹੁੰਚ ਗਿਆ ਤੇ 70000 ਦੀ ਗੱਲਬਾਤ ਹੋਈ ਹੈ ਤੇ ਕਹਿੰਦਾ ਸਾਡਾ ਡਰਾਈਵਰ ਕੋਲ 2.5 ਲੱਖ ਰੁਪਇਆ ਪਿਆ ਹੁੰਦਾ ਤੁਹਾਡੇ ਘਰ ਆ ਕੇ ਡਰਾਈਵਰ ਨੇ ਸਾਰੇ ਪੈਸੇ ਦੇ ਦੇਣੇ ਬਾਕੀ ਅਸੀਂ 70 ਦਾ 70 ਹੀ ਲਵਾਂਗੇ ਨਾ ਕੋਈ ਪੈਹਾ ਭੇਜਿਆ ਨਾ ਕੋਈ ਸੁਤੇ ਨਾ ਮੱਜ ਭੇਜੀ ਅਜੇ ਤੱਕ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੈਨਾਂ ਠੱਗੀ ਹੋ ਗਈ ਇਦਾਂ ਜਦ ਸ਼ਾਮ ਪੈ ਗਈ ਮੱਜ ਨਹੀਂ ਆ ਤੇ ਅਹੀਂ ਫਿਰ ਡਾਟ ਹੋ ਗਿਆ ਕਿ 70000 ਤੋਂ ਉੱਪਰ ਪੈਸੇ ਪਹੁੰਚ ਗਏ 98000 ਤੇ ਫਿਰ ਵੀ 45000 ਮੰਗਣ ਡਿਆ ਫਿਰ ਅਹੀਂ ਰੁਕ ਗਏ ਅਹੀਂ ਕਿ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ ਤੁਸੀਂ ਕੀ ਕੰਮ ਕਰਦੇ ਹੋ ਅਹੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ ਇਟ ਮਸਾਲੇ ਦਾ ਤੇ ਬਾਕੀ ਕਿਤੇ ਸਪਰੇ ਸੁਪਰੇ ਕਰਨ ਲੱਗ ਪੈਂਦੇ ਆ ਭਾਈ ਜੀ ਆਪਾਂ ਆਜੇ ਘਾਤ ਦਾ ਹੰਡੀਕੈਪਟਾ ਜੀ ਤੇ ਕਿੰਨੇ 98000 ਟੋਟਲ ਹਾਂਜੀ 98000 ਪਹੁੰਚ ਗਿਆ ਆਪਦੇ ਕੋਲ ਉਸ ਤੋਂ ਇਸ ਵਿਸ਼ੇ ਤੁਸੀਂ ਸ਼ਿਕਾਇਤ ਕੀਤੀ ਸੀ ਸ਼ਿਕਾਇਤ ਦਸੀਏ ਥਾਣੇ ਐਸਐਚਓ ਸਾਹਿਬ ਨੂੰ ਵੀ ਕੀਤੀ ਆ ਤੇ ਉਹਨਾਂ ਨੇ ਅੱਜ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਗੇ ਕਹਿੰਦੇ ਦੇਖੋ ਹੌਲੀ ਹੌਲੀ ਲੱਗੇ ਆ ਕਾਰਵਾਈ ਉਹਦੇ ਬਾਅਦ ਫਿਰ ਅਸੀਂ ਹੁਸ਼ਿਆਰਪੁਰ ਗਏ ਐਸਪੀ ਐਸਐਸਪੀ ਦਫਤਰ ਉੱਥੇ ਵੀ ਕਲਦਰ ਕਾਸ਼ ਦੇ ਕੇ ਆਏ ਆ ਕੀ ਮੰਗ ਕਰਦੇ ਹੋ ਤੁਸੀਂ ਅਹੀਂ ਇਹ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀ ਮਦਦ ਕੀਤੀ ਜਾਏ ਸਾਡੇ ਪੈਸੇ ਮਿਲ ਜਾਣ ਤੇ ਵਧੀਆ ਹੁਣ ਜਿਹੜੀ ਠੱਗੀ ਚ ਲੱਗ ਗਈ ਤੇ ਕੀ ਕਰੀਏ ਚਲ ਗਏ ਪੈਸੇ ਜਿਦੋਂ ਪਤਾ ਲੱਗਾ ਵੀ ਇਸ ਬੰਦੇ ਨੇ ਇਸ ਤਰ੍ਹਾਂ ਵੀ ਧੋਖਾ ਹੋ ਗਿਆ ਆ ਤੇ ਵੀ ਇਹ ਤਾਂ ਘਾੜੀ ਹੋਈ ਆ ਮਾਜੇ ਚੱਕਰ ਚ ਅਹੀਂ ਕਹਿੰਦੇ ਵੀ ਬੁੱਸ ਰੋਸ਼ਨ ਜੋ ਵੀ ਮਦਦ ਕਰੇ ਬਦੀਆ ਕੋਸ਼ਤ ਕੋਸ਼ਿਸ਼ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਗਰੀਬ ਬੰਦਾ ਹੈ ਹੈਂਡੀਕੈਪ ਹੈ ਤੇ ਝੁੱਗਿਆ ਜਰਨ ਵਾਲਿਆ ਤੇ ਦਿਹਾੜੀ ਤੋਂ ਹੀ ਜਾਣ ਵਾਲੇ ਬੰਦੇ ਆਹੀ ਕਹਿੰਦੇ ਆ ਵੀ ਜਦੋਂ ਇਨਸਾਫ ਮਿਲੇ ਨਾ